ਜਿਹੜੇ ਧਮਾਕੇ ਹੋਏ ਨੇ ਉਸ ਦੇ ਕਾਰਨ ਨਹੀਂ ਸੀ ਪਤਾ ਲੱਗ ਸਕਿਆ, ਪਰ ਹੁਣ ਪਤਾ ਚੱਲਿਆ ਕਿ ਅੰਮ੍ਰਿਤਸਰ ਡਿਸਟ੍ਰਿਕਟ ਦੇ ਪਿੰਡ ਪੰਧੇਰ ਦੇ ਵਿੱਚ ਜਿਹੜਾ ਆ ਉਹਦਾ ਕੁਝ ਹਿੱਸਾ ਡਿੱਗਾ ਹੋਇਆ ਹੈ, ਮਜੈਲ ਦਾ ਕੁਝ ਹਿੱਸਾ ਡਿੱਗਾ ਹੋਇਆ ਹੈ ਤੇ ਕੁਝ ਹੀ ਪਿੰਡ ਜੇਠੂਵਾਲ ਦੇ ਵਿੱਚ ਡਿੱਗਾ ਹੋਇਆ ਡਿੱਗਾ ਹੋਇਆ ਹੈ। ਇਸ ਕਰਕੇ ਜੋ ਵੀ ਜਾਣਕਾਰੀ ਆ ਉਹ ਪਰਿਵਾਰ ਦੇ ਕੋਲੋਂ ਸਾਂਝੀ ਕਰਦੇ ਆ ਵੀ ਕੀ ਗ- ਰਾਤ ਕਿੰਨੇ ਵਜੇ ਜਿਹੜਾ ਉਹ ਪਰਿਵਾਰ ਨੂੰ ਪਤਾ ਲੱਗਦਾ ਹੈ। ਇਸ ਵਕਤ ਪੁਲਿਸ ਜਿਹੜੀ ਆ ਆਪਣੇ ਉਸ ਜੋ ਵੀ ਹਥਿਆਰਬੰਦ ਚੀਜ਼ ਡਿੱਗੀ ਹੈ ਉਸ ਨੂੰ ਸਮੱਗਰੀ ਨੂੰ ਜਿਹੜੀ ਆ ਪੁਲਿਸ ਵੱਲੋਂ ਕਵਰ ਕਰ ਲਿਆ ਗਿਆ ਹੈ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸੁਖਵੰਤ ਸਿੰਘ।
ਹਾਂਜੀ, ਅ, ਸੁਖਵੰਤ ਸਿੰਘ ਜੀ, ਬੀਤੀ ਰਾਤ ਬਹੁਤ ਜ਼ਿਆਦੀਆਂ ਲੋਕਾਂ ਨੇ ਫਤਿਹਗੜ੍ਹ ਚੂੜੀਆਂ, ਅੰਮ੍ਰਿਤਸਰ ਤੱਕ ਵੱਡੀਆਂ ਉੱਚੀਆਂ ਉੱਚੀਆਂ ਆਵਾਜ਼ਾਂ ਸੁਣੀਆਂ, ਧਮਾਕਾ ਟਾਈਪ, ਤੇ ਇੱਥੇ ਤੁਹਾਡੇ ਡੇਰੇ 'ਚ ਵੀ ਅ, ਨਜ਼ਦੀਕ ਜ਼ਮੀਨ 'ਚ ਕੋਈ ਮਲਬਾ ਡਿੱਗਾ ਏ, ਉਹ ਕੀ ਸੀ ਸਾਰਾ?
ਸੁਖਵੰਤ ਸਿੰਘ। ਇੱਕ ਡੇਢ ਵਜੇ ਦਾ, ਇੱਕ ਵੱਜ ਕੇ ਦਸ ਮਿੰਟ ਦਾ ਟਾਈਮ ਜਦੋਂ ਇਹ ਖੜਾਕ ਹੋਇਆ, ਚਾਨਣ ਹੋਇਆ।
ਕਿੰਨਾ ਕੁ ਖੜਕਾ ਸੀਗਾ?
ਖੜਕਾ ਕਾਫੀ ਹੋਇਆ।
ਅੱਛਾ, ਫਿਰ
ਵੇਖਿਆ ਮਲਬਾ ਸਵੇਰੇ ਹੈ।
ਅੱਛਾ, ਉਦੋਂ ਅੰਦਾਜ਼ਾ ਹੋਇਆ ਕਿ ਵੀ ਕੁਛ ਨਾ ਕੁਛ ਇੱਥੇ ਹੋਇਆ?
ਨਹੀਂ, ਉਦੋਂ ਅੰਦਾਜ਼ਾ ਕੋਈ ਨਹੀਂ, ਖੜਾਕ ਸੁਣਿਆ ਮੈਂ, ਚਾਨਣ ਸੁਣ ਵੇਖਿਆ ਵਾ। ਬਾਕੀ ਇਹ ਵੀ ਉਦੋਂ ਪਤਾ ਨਹੀਂ ਵੀ ਕੀ ਡਿੱਗਾ, ਬਾਅਦ ਚ ਇਹ ਦਿਨੇ ਵੇਖਿਆ ਵਾ ਵੀ ਇਸ
ਭਾਜੀ, ਕਿੰਨਾ ਕੁ ਖੜਾਕ ਹੋਇਆ ਜਿਸ ਟਾਈਮ ਤੇ?
ਖੜਾਕ ਕਾਫੀ ਹੋਇਆ ਜੀ।
ਕਿੰਨਾ ਕੁ ਟਾਈਮ ਸੀ ਉਦੋਂ?
ਇੱਕ ਵੱਜ ਕੇ ਦਸ ਕੁ ਮਿੰਟ ਹੋਣਗੇ।
ਲੱਗਾ ਨਹੀਂ ਕਿ ਇੱਥੇ ਜੇ ਮੰਨ ਲਓ ਮੇਰੇ ਖਿਆਲ ਨਾਲ ਵੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਬਹੁਤ ਖੜਾਕ ਹੋਇਆ, ਪਰ ਇੱਥੇ ਤੇ ਉਹਦਾ ਕੋਈ ਪਾਰਟ ਡਿੱਗਾ ਇਹ ਲੱਗਾ ਨਹੀਂ ਕਿ ਇੱਥੇ ਕੋਈ ਲਾਗੇ ਚਾਗੇ ਹਲਚਲ ਹੋਈ ਹੈ?
ਹਾਂ ਹਾਂ। ਨਹੀਂ, ਉਦੋਂ ਨਹੀਂ ਕੋਈ ਲੱਗਾ, ਇਹ ਦਿਨੇ ਵੇਖਿਆ।
ਕੀ ਕੀ ਚੀਜ਼ ਤੁਹਾਨੂੰ ਸਵੇਰੇ ਜਦੋਂ ਤੁਸੀਂ ਸਵੇਰੇ ਵੇਖੀ ਕੀ ਕੀ ਚੀਜ਼ ਲੱਭੀ ਉਹ?
ਉਹ ਮਲਬਾ ਪਿਆ ਵੇਖਿਆ, ਸਾਨੂੰ ਨਹੀਂ ਪਤਾ ਕੀ ਚੀਜ਼ ਹੈ।
ਇਸ ਗੱਲ ਦਾ
ਹਾਂ ਹਾਂ, ਉਹ ਤੁਹਾਨੂੰ ਪਤਾ ਹੋਊਗਾ।
ਹਰਪ੍ਰੀਤ ਕੌਰ।
ਅ, ਤੇ ਰਾਤੀ ਕੀ ਹੋਇਆ ਸੀਗਾ ਜਿਹੜਾ ਤੁਹਾਡੇ ਘਰ ਦੇ ਨਾਲ ਹੀ ਕੋਈ ਮਲਬਾ ਡਿੱਗਾ ਹੈ?
ਭਾਜੀ, ਇੱਕ ਡੇਢ ਵਜੇ ਤੋਂ ਪਹਿਲੇ ਕਹਿੰਦੇ ਫਾਇਰਿੰਗ ਵਗੈਰਾ ਹੁੰਦੀ ਰਹੀ ਏ ਤੇ ਫਿਰ ਉਸ ਤੋਂ ਬਾਅਦ ਕਹਿੰਦੇ ਨੇ ਚਾਨਣ ਜਿਹਾ ਹੋਇਆ ਵੇ ਤੇ ਇੱਥੇ ਕੋਈ ਚੀਜ਼ ਡਿੱਗੀ ਏ ਤੇ ਆਵਾਜ਼ ਜੀ ਵੀ ਆਈ ਏ ਬਹੁਤ ਜ਼ੋਰ ਦੀ।
ਉਦੋਂ ਤੁਸੀਂ ਜਾ ਤੁਹਾਨੂੰ ਲੱਗਾ ਪਤਾ ਉਦੋਂ?
ਤੇ ਹਾਂਜੀ, ਉਦੋਂ ਮਤਲਬ ਕਿ ਮਾੜਾ ਮੋਟਾ ਪਤਾ ਲੱਗਾ ਸੀ, ਨੀਂਦ 'ਚ ਹੀ ਸੀਗੇ ਤੇ ਜਦੋਂ ਸਵੇਰੇ ਉੱਠ ਕੇ ਦਿਨ ਚੜ੍ਹਿਆ ਉਦੋਂ ਦੇਖਿਆ ਇਹਨਾਂ ਨੇ ਤੇ ਉਦੋਂ ਕਹਿੰਦੇ ਵੀ ਇੱਥੇ ਮਤਲਬ ਕੋਈ ਬੰਬ ਜਿਹਾ ਡਿੱਗਿਆ। ਤੇ ਮੈਂ ਕਿਹਾ ਕਿ ਐਵੇਂ ਮਤਲਬ ਕਿ ਮਜ਼ਾਕ ਮਜ਼ੂਕ ਕਰਦੇ ਹੋਣੇ ਨੇ। ਫਿਰ ਮੈਂ ਗੁਆਂਢੀਆਂ ਦੇ ਘਰ ਗਈ ਤੇ ਉਹ ਮੈਨੂੰ ਕਹਿੰਦੇ ਕਹਿੰਦੇ ਆਂਟੀ ਇੱਥੇ ਕੋਈ ਬੰਬ ਡਿੱਗਿਆ ਵੇ ਪੈਲੀ 'ਚ। ਮੈਂ ਕਿਹਾ ਹਾਂ, ਸਾਡੀ ਪੈਲੀ 'ਚ ਡਿੱਗਿਆ। ਫਿਰ ਮੈਂ ਅਲਰਟ ਹੋਈ, ਫਿਰ ਮੈਂ ਉਹਨਾਂ ਨੂੰ ਲੈ ਕੇ ਫਿਰ ਸਾਰੇ ਇਕੱਠੇ ਹੋਏ ਤੇ ਫਿਰ ਉਦੋਂ ਪੁਲਿਸ ਨੂੰ ਕਨਫਰਮ ਕੀਤਾ।
ਅੱਛਾ, ਉਦੋਂ ਕੋਈ ਲਾਗੇ ਟੋਇਟਾ ਵੀ ਪਿਆ ਲਾਗੇ ਕੋਈ?
ਮਾੜਾ ਜਿਹਾ ਪਿਆ, ਨਿੱਕਾ ਜਿਹਾ।
ਹਾਂਜੀ, ਮਾੜਾ ਜਿਹਾ ਪਿਆ।
ਇਹ ਨਹੀਂ ਪਤਾ ਲੱਗਾ ਵੀ ਕੀ ਚੀਜ਼ ਆਈ, ਕਦੋਂ ਆਈ, ਕਿਸ ਤਰ੍ਹਾਂ ਹੋਇਆ?
ਨਹੀਂ ਨਹੀਂ, ਇਹ ਨਹੀਂ ਪਤਾ ਲੱਗਾ ਸਾਨੂੰ।
ਅੱਜ ਕੀ ਨਾਂ ਜੀ ਤੁਹਾਡਾ?
ਸਤਨਾਮ ਸਿੰਘ।
ਸਤਨਾਮ ਸਿੰਘ, ਤੁਹਾਡਾ ਡੇਰਾ ਰਾਤੀ ਤੁਹਾਡੇ ਅਹ, ਨਜ਼ਦੀਕ ਹੀ ਜ਼ਮੀਨ, ਤੁਹਾਡੀ ਜ਼ਮੀਨ ਵਿੱਚ ਅਹ, ਕੋਈ ਅਹ, ਮਲਬਾ ਟਾਈਪ ਚੀਜ਼ ਡਿੱਗੀ ਆ, ਅਹ, ਕੀ ਕੀ ਹੋਇਆ ਸੀ?
ਕੀ ਚੀਜ਼ ਸੀ? ਕੀ ਹੋਇਆ ਰਾਤ ਵੇਲੇ?
ਉਹ ਮਤਲਬ ਵੀ ਅਹ, ਚਾਨਣ ਹੋਇਆ ਸੀਗਾ, ਖੜਾਕ ਆਇਆ।
ਅੱਛਾ ਜੀ, ਕਿੰਨਾ ਕੁ ਖੜਾਕ ਆਇਆ?
ਹਾਂਜੀ, ਖੜਾਕ ਵਾਹਵਾ ਹੋਇਆ।
ਉਹ ਇੱਥੇ ਆ ਜਾਓ, ਉਹ ਫਿਰ ਇੱਕ ਸਾਈਡ ਨੂੰ ਹੋ ਜਾਂਦੇ ਆ ਨਾ।
ਉਹ ਪਿੱਛੇ ਟੀਮ ਉਹਨਾਂ ਦੀ।
ਅੱਛਾ, ਹਾਂਜੀ,
ਨ- ਮਤਲਬ ਕਿ ਖੜਾਕ ਆਇਆ ਤੇ ਚਾਨਣ ਹੋਇਆ ਆ।
ਕਿੰਨੇ ਕੁ ਵਜੇ?
ਮਤਲਬ ਇੱਕ ਡੇਢ ਵਜੇ ਦਾ ਟਾਈਮ ਹੋਗਾ।
ਕਿੰਨਾ ਕੁ ਖੜਕਾ ਆਇਆ ਹੈ?
ਵਾਹਵਾ ਹੋਇਆ ਚਾਨਣ, ਵਾਹਵਾ ਹੋਇਆ।
ਚਾਨਣ ਕਿੰਨਾ ਕੁ ਹੋਇਆ?
ਤੇ ਫਿਰ ਤੁਸੀਂ ਉਦੋਂ ਹੀ ਵੇਖਿਆ ਕੋਈ ਚੀਜ਼ ਡਿੱਗੀ ਹੈ?
ਨਹੀਂ, ਉਦੋਂ ਨਹੀਂ ਅਸੀਂ ਲਾਗੇ ਗਏ, ਅਸੀਂ ਸਵੇਰੇ ਗਏ ਲਾਗੇ।
ਅੱਛਾ, ਕਿ-
ਕੀ ਵੇਖਿਆ ਜਦੋਂ ਸਵੇਰੇ ਲਾਗੇ ਗਏ ਜਦੋਂ?
ਸਵੇਰੇ ਵੇਖਿਆ, ਉਹ ਮਤਲਬ ਕਿ ਪਿਆ ਸੀਗਾ, ਮਤਲਬ ਕਿ ਖੋਲ।
ਖੋਲ ਕਿਸ ਚੀਜ਼ ਦਾ ਖੋਲ, ਕਿੱਦਾਂ ਦਾ ਖੋਲ?
ਮਤਲਬ ਸਾਨੂੰ ਨਹੀਂ ਪਤਾ ਇਹਦੇ ਬਾਰੇ ਵੀ ਕਿਹੜੀ ਚੀਜ਼ ਦਾ ਖੋਲ ਆ ਸਾਨੂੰ ਮਤਲਬ।
ਕਿੱਡਾ ਕੀ
ਇਹ ਇੱਕ ਮਜਾਇਲ ਟਾਈਪ ਲੱਗਣ ਡਈ ਆ
ਹਾਂਜੀ ਹਾਂਜੀ, ਮਜਾਲ ਦਾ ਹੋ ਸਕਦਾ।
ਹਨਾ? ਤੇ ਕੋਈ ਅ, ਲੱਗਾ ਵੀ ਜਹਾਜ਼ ਜਹੂਜ ਆਇਆ ਕਿ ਸਿੱਧਾ ਇਹੋ ਹੀ ਅ, ਲੱਗਾ ਵੀ ਕੋਈ ਹੋਰ?
ਇਹ ਡਿੱਗਾ?
ਨਹੀਂ, ਜਹਾਜ਼ ਤਾਂ ਨਹੀਂ।
ਤੇ ਇਹ ਫਿਰ ਤੁਸੀਂ ਸਵੇਰੇ ਤੁਸਾਂ ਦੇਖਿਆ ਕਿ ਜਾਂ ਤੁਹਾਡੇ ਕਿਸੇ?
ਨਹੀਂ, ਮੈਂ ਵੇਖਿਆ ਖੋਲ। ਹਾਂਜੀ, ਉਧਰ ਡੰਗਰਾਂ ਲੋਕ ਵੇਖਿਆ ਤੇ ਉੱਥੇ ਪਿਆ ਸੀ ਤੇ ਉਹ ਵੇਖਿਆ ਫਿਰ।
ਤੁਸੀਂ ਤੇ ਉਹਦੇ ਨਾਲ ਖੇਡਣ ਡਏ ਜੇ।
ਨਹੀਂ, ਖੇਡਣ ਨਹੀਂ ਡਏ ਅਸੀਂ ਤਾਂ ਵੇਖ, ਮਤਲਬ ਕਿ ਉਹ ਰਿਸ਼ਤੇਦਾਰਾਂ ਨੂੰ ਪਾਉਣ ਡੇ ਸੀ ਨਾ ਫੋਟੋਆਂ, ਰਿਸ਼ਤੇਦਾਰਾਂ ਨੂੰ ਫੋਟੋਆਂ ਪਾਉਣ ਡੇ ਸੀ।
ਅੱਛਾ ਅੱਛਾ।
ਹਾਂਜੀ।
ਨਹੀਂ ਉਹ
ਤੇ ਫਿਰ ਕਿੱਦਾਂ ਪੁਲਿਸ ਨੂੰ ਕਿੱਦਾਂ ਸੂਚਿਤ ਕੀਤਾ?
ਫਿਰ ਸੂਚਿਤ ਕਰਤਾ ਨਾ, ਮਤਲਬ ਕਿ ਫੋਨ ਕਰਤਾ ਨਾ।
ਇਹ ਸਰਪੰਚ ਨੇ, ਸਰਪੰਚ ਨਾਲ ਹੋਈ?
ਹਾਂਜੀ।
ਤੇ ਹੁਣ ਆਏ ਪੁਲਿਸ ਵਾਲੇ ਤੁਹਾਡੇ ਨਾਲ? ਪੁਲਿਸ ਵਾਲਿਆਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਹੈ?
ਬਹੁਤ ਵਧੀਆ ਜੀ।
ਅੱਛਾ, ਮਿਲਟਰੀ ਵਾਲੇ, ਆਰਮੀ ਵੀ ਆਈ ਹੈ?
ਕੀ ਪੁੱਛਗਿੱਛ ਕੀਤੀ?
ਹਾਂਜੀ।
ਕੀ ਪੁੱਛਗਿੱਛ ਕੀਤੀ ਉਹਨਾਂ ਨੇ?
ਉਹਨਾਂ ਨੇ ਇਹ ਮਤਲਬ ਕਿ ਆਰਮੀ ਵਾਲਿਆਂ ਨੇ ਕੀਤੀ ਆ, ਪੁਲਿਸ ਮੁਲਾਜ਼ਮ ਵਾਲਿਆਂ ਨੇ ਕੀਤੀ ਆ ਬਸ।
ਕੀ ਕਹਿੰਦੇ ਆ ਵੀ ਉਹ ਕੀ ਚੀਜ਼?
ਹਾਂਜੀ।
ਠੀਕ ਬਾੜ ਸਾਹਿਬ।